ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਜੀਵਨ ਬਿਰਤਾਂਤ ਸਰਦਾਰ ਹਰੀ ਸਿੰਘ ਨਲੂਆ। ਸਰਹੱਦੀ ਸੂਬੇ ਨੂੰ ਖਾਲਸਾ ਰਾਜ ਨਾਲ ਮਿਲਾਉਣ ਉੱਪਰ ਵਿਚਾਰ। ਮੌਜੂਦਾ ਅਮਨ ਦੇ ਸਮੇਂ ਸਾਡੇ ਇੱਕ ਨੌਜਵਾਨ ਸਿੱਖ ਵੀਰ ਨੇ ਪਿਸ਼ਾਵਰ ਨੂੰ ਖਾਲਸਾ ਰਾਜ ਨਾਲ ਮਿਲਾਉਣ ਬਾਰੇ ਸਰਦਾਰ ਹਰੀ ਸਿੰਘ ਦੀ ਸਿਆਣਪ, ਦੂਰ ਦ੍ਰਿਸ਼ਟੀ ਤੇ ਮੁਦੱਬਰੀ ਦੀ ਨਿਖੇਧੀ ਕੀਤੀ ਹੈ। ਇਤਿਹਾਸਕ ਖੋਜ ਨੂੰ ਮੁੱਖ ਰੱਖਦੇ ਹੋਏ ਇਸ ਉੱਪਰ ਵਿਚਾਰ ਕਰਨੀ ਇਸ ਪੁਸਤਕ ਦਾ ਇੱਕ ਜ਼ਰੂਰੀ ਭਾਗ ਹੈ। ਆਪ ਜੀ ਦੀ ਲਿਖਤ ਨੂੰ ਜੇ ਹੇਠ ਲਿਖੇ 9 ਭਾਗਾਂ ਵਿੱਚ ਵੰਡ ਦਿੱਤਾ ਜਾਏ ਤਾਂ ਵਿਚਾਰ ਵਧੇਰੀ ਅੱਛੀ ਵੇਰਵੇ ਹੋ ਸਕੇਗੀ। ਕੀ ਸਰਦਾਰ ਹਰੀ ਸਿੰਘ ਦਾ ਪਿਸ਼ਾਵਰ ਨੂੰ ਖਾਲਸਾ ਰਾਜ ਨਾਲ ਮਿਲਾਉਣਾ ਹਾਨੀਕਾਰਕ ਸੀ? ਕੀ ਖਾਲਸਾ ਲਈ ਦਰਿਆ ਅਟਕ ਨੂੰ ਹੱਦ ਬੰਨਾ ਬਣਾਉਣਾ ਠੀਕ ਸੀ ਜਾਂ ਦਰਾ ਖੈਬਰ ਦੇ ਪਹਾੜ? ਮਾਈਕੀ ਨੁਕਤਾ ਨਿਗਾਹ ਨਾਲ ਉੱਪਰ ਲਿਖੇ ਦੋਹਾਂ ਬੰਨਿਆਂ ਵਿੱਚੋਂ ਕਿਹੜਾ ਲਾਭਦਾਇਕ ਸੀ? ਪੰਜਾਬ ਨੂੰ ਅਫਗਾਨਾਂ ਤੇ ਪਠਾਨਾਂ ਦੇ ਧਾਵਿਆਂ ਤੋਂ ਬਚਾਈ ਰੱਖਣ ਲਈ ਇਹਨਾਂ ਦੋਹਾਂ ਬੰਨਿਆਂ 'ਚੋਂ ਕਿਹੜਾ ਪੱਕਾ ਸੀ? ਕੀ ਅਫਗਾਨਾਂ ਨੂੰ ਸਿੱਖਾਂ ਤੋਂ ਨਫ਼ਰਤ ਸੀ, ਜਿਸ ਕਰਕੇ ਅਟਕ ਪਾਰ ਦੇ ਇਲਾਕੇ ਨੂੰ ਕਾਬੂ ਰੱਖਣਾ ਸਿੰਘਾਂ ਲਈ ਅਸੰਭਵ ਸੀ? ਕੀ ਸਰਹੱਦੀ ਇਲਾਕੇ ਉੱਪਰ ਕਿਸੇ ਮੁਸਲਮਾਨ ਰਾਹੀਂ ਹਕੂਮਤ ਕਰਨੀ ਵਧੇਰੀ ਲਾਭਦਾਇਕ ਹੋ ਸਕਦੀ ਸੀ? ਕੀ ਖਾਲਸਾ ਕਾਬੁਲ ਨੂੰ ਨਹੀਂ ਸੀ ਫਤਿਹ ਕਰ ਸਕਦਾ? ਕੀ ਸਰਹੱਦੀ ਇਲਾਕੇ ਤੋਂ ਮਹਾਰਾਜਾ ਸਾਹਿਬ ਨੂੰ ਕੇਵਲ 4000 ਰੁਪਇਆ ਸਾਲਾਨਾ ਆਮਦਨ ਹੁੰਦੀ ਸੀ? ਕੀ ਸਰਹੱਦੀ ਇਲਾਕੇ ਨੂੰ ਖਾਲਸਾ ਰਾਜ ਨਾਲ ਮਿਲਾਉਣਾ ਫੋਕੀ ਵਡਿਆਈ ਸੀ? ਆਓ ਇਸ ਉੱਪਰ ਕਰਮਵਾਰ ਵਿਚਾਰ ਕਰੀਏ। ਵਿਚਾਰ। ਕੀ ਸਰਦਾਰ ਹਰੀ ਸਿੰਘ ਦਾ ਪਿਸ਼ਾਵਰ ਸੂਬੇ ਨੂੰ ਖਾਲਸਾ ਰਾਜ ਨਾਲ ਮਿਲਾਉਣਾ ਹਾਨੀਕਾਰਕ ਸੀ? ਇਸ ਨੁਕਤੇ ਬਾਰੇ ਕਈ ਹਜ਼ਾਰ ਸਾਲ ਦਾ ਇਤਿਹਾਸ ਇਹ ਦੱਸਦਾ ਹੈ ਕਿ ਜਦ ਕੋਈ ਅਫਗਾਨਿਸਤਾਨ ਵੱਲੋਂ ਕੋਈ ਫੌਜ ਪੰਜਾਬ ਉੱਪਰ ਹਮਲਾਵਰ ਹੋਈ ਤੇ ਉਹ ਦਰਾ ਖੈਬਰ ਆਦਿ ਤੋਂ ਨਿਕਲ ਕੇ ਪਿਸ਼ਾਵਰ ਦੇ ਮੈਦਾਨੀ ਇਲਾਕੇ ਵਿੱਚ ਪਹੁੰਚ ਗਈ ਤਾਂ ਉਸ ਫੌਜ ਨੂੰ ਪੰਜਾਬ ਦੀ ਲੁੱਟ ਤੋਂ ਠੱਲ੍ਹ ਪਾਉਣਾ ਅਣਹੋਣੀ ਗੱਲ ਸਾਬਤ ਹੋ ਚੁੱਕੀ ਸੀ। ਜੇ ਕਦੇ ਬਹੁਤਾ ਪੁਰਾਣਾ ਸਮਾਂ ਛੱਡ ਦਈਏ ਤਦ ਵੀ ਸਿਕੰਦਰ ਦੇ ਹੱਲੇ ਦੇ ਸਮੇਂ ਸਾਲ ਮਸੀਹ ਤੋਂ ਪਹਿਲਾਂ ਤੋਂ ਲੈ ਕੇ ਸ਼ਾਹਜਹਾਨ ਦੇ ਅਗਲੇ ਧਾਵੇ ਅਰਥਾਤ 2100 ਈਸਵੀ ਸਾਲ ਇਹ ਸਿਲਸਿਲਾ ਜਾਰੀ ਰਿਹਾ। ਇਸ ਲਈ ਪੰਜਾਬ ਨੂੰ ਵੈਰੀਆਂ ਦੇ ਧਾਵਿਆਂ ਤੋਂ ਬਚਾਉਣ ਲਈ ਨਲੂਏ ਸਰਦਾਰ ਦਾ ਪਿਸ਼ਾਵਰ ਦੇ ਇਲਾਕੇ ਨੂੰ ਖਾਲਸਾ ਰਾਜ ਨਾਲ ਮਿਲਾਉਣਾ ਅਤੀ ਜ਼ਰੂਰੀ ਸੀ। ਕੀ ਖਾਲਸਾ ਰਾਜ ਲਈ ਦਰਿਆ ਅਟਕ ਨੂੰ ਹੱਦ ਬੰਨਾ ਬਣਾਉਣਾ ਠੀਕ ਸੀ ਜਾਂ ਦਰਾ ਖੈਬਰ ਦੇ ਪਹਾੜ? ਜੇ ਕਦੇ ਦਰਿਆ ਅਟਕ ਦੇ ਪਾਰਲੇ ਇਲਾਕੇ ਨੂੰ ਛੱਡ ਕੇ ਅਟਕ ਦਾ ਖੱਬਾ ਪੂਰਬੀ ਕਿਨਾਰਾ ਬੰਨਾ ਕਾਇਮ ਕੀਤਾ ਜਾਂਦਾ ਤਾਂ ਇਹ ਬੰਨਾ ਦਰਬੰਦ ਤੋਂ ਆਰੰਭ ਹੋ ਕੇ ਸ਼ਿਕਾਰਪੁਰ ਤੱਕ ਲਗਭਗ 700 ਮੀਲ ਲੰਬਾ ਬਣਦਾ ਹੈ। ਇਸ ਦੀ ਰਾਖੀ ਲਈ ਉਸ ਫੌਜ ਨਾਲੋਂ ਕਈ ਗੁਣਾ ਵੱਧ ਫੌਜ ਦੀ ਲੋੜ ਪੈਣੀ ਸੀ, ਜਿੰਨੀ ਕਿ ਦਰਾ ਖੈਬਰ ਨੂੰ ਕਾਬੂ ਰੱਖਣ ਲਈ ਲੋੜੀਂਦੀ ਸੀ। ਅਟਕ ਦੇ ਲੰਬੇ ਬੰਨੇ ਦੀ ਰੱਖਿਆ ਲਈ ਫੌਜ ਦੇ ਕੁੱਲ ਖਰਚ ਦਾ ਭਾਰ ਲਾਹੌਰ ਦੇ ਖਜ਼ਾਨੇ ਉੱਪਰ ਪੈਣਾ ਸੀ, ਪਰ ਪਿਸ਼ਾਵਰ ਨੂੰ ਮਿਲਾ ਲੈਣ ਨਾਲ ਫੌਜੀ ਖਰਚ ਦੇ ਤਿੰਨ ਭਾਗ ਦੇ ਲਗਭਗ ਇਸੇ ਸੂਬੇ ਦੀ ਆਮਦਨੀ ਪੂਰਾ ਕਰ ਜਾਂਦੀ ਸੀ। ਬਾਕੀ ਬਹੁਤ ਥੋੜ੍ਹਾ ਭਾਰ ਪੰਜਾਬ ਦੇ ਖਜ਼ਾਨੇ ਉੱਪਰ ਪੈਂਦਾ ਸੀ।
ਮਾਇਕੀ ਨੁਕਤਾ ਨਿਗਾਹ ਨਾਲ ਉੱਪਰ ਲਿਖੇ ਦੋਹਾਂ ਬੰਨਿਆਂ ਵਿੱਚੋਂ ਕਿਹੜਾ ਲਾਭਦਾਇਕ ਸੀ? ਦਰਿਆ ਅਟਕ ਨੂੰ ਬੰਨਾ ਰੱਖਣ ਦੀ ਹਾਲਤ ਵਿੱਚ ਕੋਈ ਨਵੀਂ ਆਮਦਨ ਲਾਹੌਰ ਸਰਕਾਰ ਲਈ ਨਹੀਂ ਸੀ ਵਧਣੀ, ਸਗੋਂ ਬਹੁਤ ਬੜੀ ਰਕਮ ਫੌਜ ਦੇ ਖਰਚ ਲਈ ਪੰਜਾਬ ਦੇ ਖਜ਼ਾਨੇ 'ਚੋਂ ਨਿਕਲ ਜਾਣੀ ਸੀ। ਪਰ ਪਿਸ਼ਾਵਰ ਨੂੰ ਮਿਲਾ ਲੈਣ ਨਾਲ 15,50,630 ਰੁਪਈਆ ਮਾਲੀਆ, ਚੁੰਗੀ, ਮੋਹਰਨਾ ਆਦਿ ਰਾਹੀਂ ਹੁੰਦਾ ਸੀ, ਜੋ ਸਰਹੱਦੀ ਸੂਬੇ ਵਿੱਚ ਅਮਨ ਰੱਖਣ ਲਈ ਇਸ ਆਮਦਨੀ ਤੋਂ ਕੁਝ ਥੋੜ੍ਹਾ ਜਿਹਾ ਵੱਧ ਹੁੰਦਾ ਸੀ। ਪਰ ਇਸ ਦੇ ਅਸਰ ਨਾਲ ਹੋਰਨਾਂ ਸੂਬਿਆਂ ਦੀ ਆਮਦਨੀ ਵਿੱਚ ਕਾਫ਼ੀ ਵਾਧਾ ਹੋ ਗਿਆ ਸੀ, ਕਿਉਂਕਿ ਇੱਥੇ ਦੀ ਸ਼ਾਂਤੀ ਦੇ ਕਾਰਨ ਬਾਕੀ ਸਾਰੇ ਪੰਜਾਬ ਵਿੱਚ ਸ਼ਾਂਤੀ ਵਰਤ ਗਈ ਸੀ। ਇਸੇ ਭਾਵ ਨੂੰ ਮੁੱਖ ਰੱਖ ਕੇ ਗਵਰਨਮੈਂਟ ਆਫ਼ ਇੰਡੀਆ ਸਰਹੱਦੀ ਸੂਬੇ ਦੇ ਖਰਚ ਲਈ ਮਟਰਲੂ ਖਜ਼ਾਨੇ ਤੋਂ 1 ਕਰੋੜ ਰੁਪਇਆ ਸਾਲਾਨਾ ਸਬਵਰਸ਼ਨ ਦਿੰਦੀ ਹੈ ਤੇ ਇਸ ਦਾ ਲਾਭ ਹੋਰਨਾਂ ਸੂਬਿਆਂ ਤੋਂ ਉਠਾਉਂਦੀ ਹੈ। ਇਸ ਲਈ ਮਾਲੀ ਨੁਕਤਾਏ ਖਿਆਲ ਨਾਲ ਵੀ ਪਿਸ਼ਾਵਰ ਦਾ ਮਿਲਾਉਣਾ ਲਾਭਦਾਇਕ ਸੀ। ਪੰਜਾਬ ਨੂੰ ਪਠਾਣਾਂ ਤੇ ਅਫ਼ਗਾਨਾਂ ਦੇ ਧਾਵਿਆਂ ਤੋਂ ਬਚਾਈ ਰੱਖਣ ਲਈ ਦੋਹਾਂ ਬੰਨਿਆਂ 'ਚੋਂ ਕਿਹੜਾ ਪੱਕਾ ਸੀ? ਇਸ ਨੁਕਤੇ ਉੱਪਰ ਅੰਕ 1 ਵਿੱਚ ਵਿਚਾਰ ਹੋ ਚੁੱਕੀ ਹੈ। ਕੀ ਅਫ਼ਗਾਨਾਂ ਨੂੰ ਸਿੱਖਾਂ ਤੋਂ ਨਫ਼ਰਤ ਸੀ, ਜਿਸ ਕਰਕੇ ਅਟਕ ਪਾਰ ਦੇ ਇਲਾਕੇ ਨੂੰ ਕਾਬੂ ਰੱਖਣਾ ਸਿੱਖਾਂ ਲਈ ਅਸੰਭਵ ਸੀ? ਸਾਡੇ ਪਾਠਕਾਂ ਨੂੰ ਇਹ ਮਾਲੂਮ ਹੋਣਾ ਚਾਹੀਦਾ ਹੈ ਕਿ ਜਦ ਸ਼ੇਰੇ ਪੰਜਾਬ ਨੇ ਕਸੂਰ, ਝੰਗ, ਮੁਲਤਾਨ, ਸ਼ਾਹਪੁਰ ਤੇ ਕਸ਼ਮੀਰ ਦੇ ਇਸਲਾਮੀ ਸੂਬਿਆਂ ਨੂੰ ਖਾਲਸਾ ਰਾਜ ਨਾਲ ਮਿਲਾਉਣ ਲਈ ਫੈਸਲਾ ਕੀਤਾ ਸੀ, ਤਾਂ ਉਸ ਸਮੇਂ ਵੀ ਕਈ ਨਿਤਾਣੇ ਆਦਮੀਆਂ ਦਾ ਇਹੋ ਖਿਆਲ ਸੀ ਕਿ ਇਹ ਇਸਲਾਮੀ ਸੂਬੇ ਹਨ, ਮੁਸਲਮਾਨਾਂ ਨੂੰ ਖਾਲਸੇ ਨਾਲ ਪੀੜ੍ਹੀਓਂ ਪੀੜ੍ਹੀ ਦਾ ਵੈਰ ਚੱਲਾ ਆਉਂਦਾ ਹੈ, ਇਸ ਲਈ ਇਹਨਾਂ ਨੂੰ ਖਾਲਸਾ ਆਪਣੇ ਕਾਬੂ ਵਿੱਚ ਨਹੀਂ ਰੱਖ ਸਕੇਗਾ। ਪਰ ਖਾਲਸੇ ਦੇ ਬਾਹੂਬਲ ਤੇ ਮਹਾਰਾਜਾ ਰਣਜੀਤ ਸਿੰਘ ਦੀ ਹਕੂਮਤ ਕਰਨ ਦੇ ਢੰਗ ਦੀ ਯੋਗਤਾ ਨੇ ਇਹ ਗੱਲ ਸੂਰਜ ਦੀ ਤਰ੍ਹਾਂ ਰੋਸ਼ਨ ਕਰ ਦਿੱਤੀ ਸੀ ਤੇ ਇਹ ਸੂਬੇ ਖਾਲਸਾ ਰਾਜ ਦੇ ਅੰਤਮ ਪਲ ਤੱਕ ਬੜੇ ਅਮਨ ਚੈਨ ਨਾਲ ਖਾਲਸੇ ਦੀ ਤਹਿਤ ਵਿੱਚ ਰਹੇ। ਨਫ਼ਰਤ ਸਦਾ ਆਪਣੇ ਤੋਂ ਕਮਜ਼ੋਰਾਂ ਲਈ ਪੈਦਾ ਹੁੰਦੀ ਹੈ। ਤਕੜੇ ਤੇ ਜੀਵਤ ਕੌਮਾਂ ਲਈ ਨਫ਼ਰਤ ਦੀ ਥਾਂ ਪਿਆਰ ਤੇ ਵਫ਼ਾਦਾਰੀ ਮੱਲ ਲੈਂਦੀ ਹੈ। ਅਫ਼ਗਾਨੀ ਜ਼ਹਿਨੀਅਤ ਤੋਂ ਜਿਹੜੇ ਜਾਣੂ ਹਨ, ਉਹ ਇਹ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਹਨ ਕਿ ਨਿਤਾਣਿਆਂ ਲਈ ਅਫ਼ਗਾਨਾਂ ਜਿਹਾ ਵੈਰੀ ਕੋਈ ਨਹੀਂ, ਪਰ ਨਿਤਾਣਿਆਂ ਲਈ ਅਫ਼ਗਾਨਾਂ ਜਿਹਾ ਮਿੱਤਰ ਮਿਲਣਾ ਵੀ ਕਠਿਨ ਹੈ। ਮਾਲੂਮ ਰਹੇ ਕਿ ਸਰਦਾਰ ਹਰੀ ਸਿੰਘ ਦੀ ਹਕੂਮਤ ਸਮੇਂ ਪਠਾਣਾਂ ਦੇ ਦਿਲਾਂ ਵਿੱਚੋਂ ਨਫ਼ਰਤ ਉੱਡ ਗਈ। ਇਸ ਦਾ ਜਿਉਂਦਾ ਸਬੂਤ ਇਹ ਹੈ ਕਿ ਕਈ ਸੰਗਰਾਮਾਂ ਵਿੱਚ ਸਰਹੱਦ ਦੇ ਵੱਡੇ ਵੱਡੇ ਖਾਨਾਂ ਅਤੇ ਅਰਬਾਬਾਂ ਨੇ ਸਰਦਾਰ ਹਰੀ ਸਿੰਘ ਦੇ ਧੜੇ ਵੱਲੋਂ ਹੋ ਕੇ ਖਾਲਸੇ ਦੇ ਵਿਰੋਧੀ ਮੁਸਲਮਾਨਾਂ ਨਾਲ ਓਨੇ ਹੀ ਜੋਸ਼ ਤੇ ਵਫ਼ਾਦਾਰੀ ਨਾਲ ਲੜ ਕੇ ਆਪਣੀਆਂ ਜਾਨਾਂ ਵਾਰੀਆਂ ਸਨ, ਜਿੰਨੀ ਵਫ਼ਾਦਾਰੀ ਇੱਕ ਸਿੱਖ ਜ਼ਿੰਮੇਵਾਰ ਲਈ ਲੋੜੀਂਦੀ ਹੈ। ਉਦਾਹਰਨ ਲਈ ਮੁਹੰਮਦ ਇਸਮਾਈਲ ਖਾਨ ਮੌਜ਼ਾ ਅਸਮਾਹਿੱਲਾ, ਜੋ ਤੁਰਲਾਂਦੀ ਯੂਸਫ਼ਜ਼ਈ ਦੀ ਲੜਾਈ ਵਿੱਚ ਸਣੇ ਆਪਣੇ ਕਈ ਸੌ ਸਵਾਰਾਂ ਦੇ ਸਿੱਖਾਂ ਵੱਲੋਂ ਲੜਦਾ ਹੋਇਆ ਮੈਦਾਨੇ ਜੰਗ ਵਿੱਚ ਮਾਰਿਆ ਗਿਆ ਸੀ। ਇਸੇ ਤਰ੍ਹਾਂ ਨਵਾਬ ਮੁਹੰਮਦ ਖਾਨ ਤਹਿਕਾਲੇ ਬਾਲਾ ਕਲੀਲ ਮੁਹੰਮਦ ਦਾ ਇੱਕ ਵੱਡਾ ਅਰਬਾਬ 30 ਅਪ੍ਰੈਲ 1837 ਈਸਵੀ ਦੀ ਮਜ਼੍ਹਬੀ ਲੜਾਈ ਵਿੱਚ ਖਾਲਸੇ ਵੱਲੋਂ ਸਰਦਾਰ ਹਰੀ ਸਿੰਘ ਦੇ ਮੋਢੇ ਨਾਲ ਮੋਢਾ ਡਾਹ ਕੇ ਸਣੇ 500 ਸਵਾਰਾਂ ਦੇ ਅਫ਼ਗਾਨਾਂ ਨਾਲ ਲੜਦਾ ਹੋਇਆ ਆਪਣੇ ਮਾਲਕ ਤੋਂ ਕੁਰਬਾਨ ਹੋ ਕੇ ਮੈਦਾਨੇ ਜੰਗ ਵਿੱਚ ਸ਼ਹੀਦ ਹੋਇਆ ਸੀ। ਸੋ ਇਹ ਕਹਿਣਾ ਕਿ ਮੁਸਲਮਾਨਾਂ ਦੀ ਨਫ਼ਰਤ ਦੇ ਕਾਰਨ ਸੂਬਾ ਪਿਸ਼ਾਵਰ ਨੂੰ ਕਾਬੂ ਰੱਖਣਾ ਖਾਲਸੇ ਲਈ ਅਸੰਭਵ ਸੀ, ਉੱਕਾ ਨਿਰਮੂਲ ਹੈ। ਜਿਸ ਤਾਕਤ ਤੇ ਯੋਗਤਾ ਨਾਲ ਪੰਜਾਬ ਦੇ ਪੰਜ ਇਸਲਾਮੀ ਵੱਡੇ ਸੂਬੇ ਖਾਲਸੇ ਨੇ ਪੂਰਨ ਸਫਲਤਾ ਨਾਲ ਆਪਣੇ ਕਾਬੂ ਵਿੱਚ ਰੱਖੇ ਹੋਏ ਸਨ, ਠੀਕ ਉਹਨਾਂ ਗੁਣਾਂ ਨਾਲ ਹੀ ਪਿਸ਼ਾਵਰ ਦੇ ਸੂਬੇ ਨੂੰ ਵੀ ਆਪਣੇ ਅਧੀਨ ਰੱਖਣ ਲਈ ਖਾਲਸਾ ਸਭ ਤਰ੍ਹਾਂ ਸਮਰੱਥ ਸੀ। ਚੁਨਾਂਚੀ ਇਸ ਸੂਬੇ ਦੀ ਹਕੂਮਤ ਨੂੰ ਸਰਦਾਰ ਹਰੀ ਸਿੰਘ ਨੇ ਐਸੀ ਯੋਗਤਾ ਨਾਲ ਚਲਾਇਆ ਕਿ ਉਸਦੇ ਪਰਲੋਕ ਚਲਾਣੇ ਦੇ ਬਾਅਦ ਵੀ ਸੰਨ 1849 ਈਸਵੀ ਤੱਕ ਇਹ ਬਰਾਬਰ ਖਾਲਸੇ ਦੇ ਕਬਜ਼ੇ ਵਿੱਚ ਰਿਹਾ। ਕੀ ਸਰਹੱਦੀ ਇਲਾਕੇ ਉੱਪਰ ਕਿਸੇ ਮੁਸਲਮਾਨ ਹਾਕਮ ਦੀ ਰਾਹੀਂ ਹਕੂਮਤ ਕਰਨੀ ਵਧੇਰੇ ਲਾਭਦਾਇਕ ਹੋ ਸਕਦੀ ਸੀ? ਪਿਸ਼ਾਵਰ ਉੱਪਰ ਪਹਿਲੀ ਵਾਰ ਚੜ੍ਹਾਈ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਸੰਨ 1818 ਈਸਵੀ ਵਿੱਚ ਹੋਈ ਸੀ, ਜਿਸ ਸਮੇਂ ਅਟਕੋਂ ਪਾਰ ਦੇ ਖਟਕਾਂ, ਯੂਸਫਜ਼ਈਆਂ ਤੇ ਬਾਰਕਜ਼ਈਆਂ ਨਾਲ ਕਾਫੀ ਜ਼ੋਰ ਅਜ਼ਮਾਈ ਦੇ ਬਾਅਦ 30 ਨਵੰਬਰ ਸੰਨ 1818 ਨੂੰ ਇਸ ਇਲਾਕੇ ਨੂੰ ਫਤਿਹ ਕਰਕੇ ਖਾਲਸੇ ਨੇ ਆਪਣੇ ਰਾਜਸੀ ਅਧਿਕਾਰ ਹੇਠ ਕਰ ਲਿਆ ਸੀ ਅਤੇ ਸ਼ਾਹਜ਼ਾਦ ਜਹਾਨਦਾਦ ਖਾਨ ਨੂੰ ਆਪਣੇ ਵੱਲੋਂ ਬਾਜਗੁਜ਼ਾਰ ਥਾਪਿਆ। ਇਸ ਗੱਲ ਨੂੰ ਅਜੇ ਪੂਰਾ ਡੇਢ ਮਹੀਨਾ ਵੀ ਨਾ ਸੀ ਬੀਤਿਆ ਕਿ ਕਾਬਲ ਦੇ ਬਾਰਕਜ਼ਈ ਭਾਰੀ ਲਸ਼ਕਰ ਨਾਲ ਪਿਸ਼ਾਵਰ ਪੁਰ ਆ ਗਏ ਅਤੇ ਸਾਰੇ ਇਲਾਕੇ ਵਿੱਚ ਆਮ ਸ਼ੋਰਸ਼ ਖਿਲਾਰ ਦਿੱਤੀ। ਸ਼ੇਰੇ ਪੰਜਾਬ ਨੇ ਇਸ ਬਗਾਵਤ ਨੂੰ ਦਬਾਉਣ ਲਈ ਬਹਾਦਰ ਸਰਦਾਰ ਦਲ ਸਿੰਘ ਰੰਧਾਵਾ ਤੇ ਸਾਹਿਬਜ਼ਾਦਾ ਖੜਕ ਸਿੰਘ ਨੂੰ 12,000 ਖਾਲਸਾ ਫੌਜ ਨਾਲ ਅਟਕੋਂ ਪਾਰ ਭੇਜਿਆ। ਕਾਫੀ ਸਮੇਂ ਤੱਕ ਛੋਟੇ ਵੱਡੇ ਸੰਗਰਾਮ ਤਪਦੇ ਰਹੇ। ਛੇਕੜ ਅਮੀਰ ਦੋਸਤ ਮੁਹੰਮਦ ਖਾਨ ਤੇ ਯਾਰ ਮੁਹੰਮਦ ਖਾਨ ਨੇ ਦੀਵਾਨ ਦਮੋਦਰ ਮੱਲ ਤੇ ਹਾਫਿਜ਼ ਰੋਹਿਲੇ ਨੂੰ ਵਿੱਚ ਪਾ ਕੇ 2 ਲੱਖ ਰੁਪਏ ਸਾਲਾਨਾ ਬਾਜਗੁਜ਼ਾਰੀ ਦੇਣ ਦਾ ਅਹਿਦ ਨਾਮਾ ਲਿਖ ਦਿੱਤਾ ਕਿ ਉਹ ਖਾਲਸੇ ਵੱਲੋਂ ਪਿਸ਼ਾਵਰ ਪਰ ਹਕੂਮਤ ਕਰਨਗੇ। ਪਰ ਇਹ ਗੱਲ ਅਫਸੋਸ ਨਾਲ ਲਿਖਣੀ ਪੈਂਦੀ ਹੈ ਕਿ ਸੰਨ 1818 ਤੋਂ ਸੰਨ 1834 ਈਸਵੀ ਤੱਕ ਇਹਨਾਂ 16 ਸਾਲਾਂ ਵਿੱਚ ਸ਼ਾਇਦ ਹੀ ਕੋਈ ਭਾਗਾਂ ਵਾਲਾ ਸਾਲ ਐਸਾ ਆਇਆ ਹੋਣਾ ਹੈ ਜਦ ਕਿ ਇਹਨਾਂ ਹੁਕਮਰਾਨਾਂ ਨੇ ਬਿਨਾਂ ਖਾਲਸਾ ਫੌਜ ਦੀ ਚੜ੍ਹਾਈ ਦੇ ਆਪਣੇ ਆਪ ਬਾਜਗੁਜ਼ਾਰੀ ਦੀ ਰਕਮ ਤਾਰੀ ਹੋਵੇ। ਨਾ ਸਿਰਫ ਇਹ ਕਿ ਉਹ ਆਪਣੇ ਅਹਿਦਨਾਮਿਆਂ ਦੀ ਪਰਵਾਹ ਨਹੀਂ ਸਨ ਕਰਦੇ, ਸਗੋਂ ਖਾਲਸੇ ਦੇ ਵਿਰੁੱਧ ਸਦਾ ਗੋਂਦਾ ਗੁੰਦਦੇ ਰਹਿੰਦੇ ਸਨ। ਇਹਨਾਂ ਸਾਜ਼ਿਸ਼ਾਂ ਨੂੰ ਦਬਾਉਣ ਲਈ ਹੇਠ ਲਿਖੀਆਂ ਵੱਡੀਆਂ ਲੜਾਈਆਂ ਖਾਲਸੇ ਨੂੰ ਲੜਨੀਆਂ ਪਈਆਂ, ਜਿਨ੍ਹਾਂ ਵਿੱਚ ਲੱਖਾਂ ਰੁਪਇਆਂ ਦੇ ਖਰਚ ਤੋਂ ਛੂਟ ਹਜ਼ਾਰਾਂ ਕੀਮਤੀ ਜਾਨਾਂ ਵੀ ਕੁਰਬਾਨ ਹੋਈਆਂ। ਸੰਨ 1823 ਵਿੱਚ ਮੁਹੰਮਦ ਅਜ਼ੀਮ ਖਾਨ ਨੇ 70,000 ਲਸ਼ਕਰ ਨਾਲ ਨੌਸ਼ਹਿਰੇ 'ਤੇ ਧਾਵਾ ਕੀਤਾ, ਜਿਸ ਵਿੱਚ 10,000 ਅਫਗਾਨਾਂ ਤੇ 1240 ਸਿੱਖ ਸਣੇ ਬਾਬਾ ਫੂਲਾ ਸਿੰਘ ਜੀ ਸ਼ਹੀਦ ਹੋਏ। ਸੰਨ 1837 ਵਿੱਚ ਕਿਲ੍ਹਾ ਜਹਾਂਗੀਰੇ ਪਰ ਸੈਯਦ ਅਹਿਮਦ ਸ਼ਾਹ ਨੇ 1.5 ਲੱਖ ਮੁਜਾਹਿਦੀਨਾਂ ਨਾਲ ਹੱਲਾ ਕੀਤਾ ਤੇ ਖਾਲਸੇ ਨੇ ਬੜੀ ਲਹੂ ਡੋਲ੍ਹਵੀਂ ਲੜਾਈ ਦੇ ਬਾਅਦ ਫਤਿਹ ਪਾਈ, ਜਿਸ ਵਿੱਚ ਲਗਭਗ 15,000 ਗਾਜ਼ੀ ਤੇ 800 ਸਿੰਘ ਕੁਰਬਾਨ ਹੋਏ। ਇਸ ਸਮੇਂ ਸ਼ੇਰੇ ਦਿਲ ਸਰਦਾਰ ਕਾਹਨ ਸਿੰਘ ਰੰਧਾਵਾ ਆਪਣੇ ਬਹਾਦਰ ਪਿਤਾ ਦੀਆਂ ਅੱਖਾਂ ਦੇ ਸਾਹਮਣੇ ਪਰਲੋਕ ਚੜ੍ਹਾਈ ਕਰ ਗਿਆ। ਸੰਨ 1828 ਵਿੱਚ ਸੈਯਦ ਅਹਿਮਦ ਨੇ ਪਸ਼ਾਵਰ ਪਰ ਕਬਜ਼ਾ ਕਰ ਲਿਆ ਤੇ ਮੁੜ ਖਾਲਸਾ ਫੌਜਾਂ ਨੂੰ ਪਸ਼ਾਵਰ ਜਾਣਾ ਪਿਆ ਤੇ ਮਸੇ ਕਿਤੇ ਇਸ ਇਲਾਕੇ ਵਿੱਚ ਸ਼ਾਂਤੀ ਹੋਈ। ਸੰਨ 1829 ਵਿੱਚ ਸਰਦਾਰ ਸੁਲਤਾਨ ਮੁਹੰਮਦ ਖਾਨ ਤੇ ਸਰਦਾਰ ਪੀਰ ਮੁਹੰਮਦ ਖਾਨ ਖਾਲਸੇ ਦੀ ਬਾਜਗੁਜ਼ਾਰੀ ਤੋਂ ਬਾਗੀ ਹੋ ਕੇ ਸੈਯਦ ਅਹਿਮਦ ਸ਼ਾਹ ਨਾਲ ਜਾ ਰਲੇ ਤੇ ਉਸ ਦੀ ਬਾਜਗੁਜ਼ਾਰੀ ਮੰਨ ਲਈ। ਇਸੇ ਤਰ੍ਹਾਂ ਸੰਨ 1830 ਈਸਵੀ ਵਿੱਚ ਸੈਯਦ ਅਹਿਮਦ ਦੇ ਰੌਲੇ ਨੂੰ ਦਬਾਉਣ ਲਈ ਸ਼ੇਰੇ ਪੰਜਾਬ ਨੂੰ ਖੁਦ ਅਟਕੋਂ ਪਾਰ ਜਾਣਾ ਪਿਆ। ਸੰਨ 1831 ਈਸਵੀ ਵਿੱਚ ਮੁੜ ਸੈਯਦ ਅਹਿਮਦ ਨੇ ਬਗਾਵਤ ਖੜ੍ਹੀ ਕਰ ਦਿੱਤੀ। ਇਸ ਨੂੰ ਦਬਾਉਣ ਲਈ 10,000 ਫੌਜ ਨਾਲ ਸ਼ਹਿਜ਼ਾਦਾ ਸ਼ੇਰ ਸਿੰਘ ਨੇ ਮਿਲ ਕੇ ਸੈਯਦ ਸਾਹਿਬ ਪਰ ਹੱਲਾ ਕੀਤਾ। ਬਾਲਾਕੋਟ ਦੇ ਮੈਦਾਨ ਵਿੱਚ ਬੜੀ ਖੂਨਖਾਰ ਲੜਾਈ ਹੋਈ, ਜਿਸ ਵਿੱਚ ਸੈਯਦ ਅਹਿਮਦ ਸਾਹਿਬ ਸਣੇ ਨਾਇਬੁਤ ਸਲਤਨਤ ਮੌਲਾਨਾ ਇਸਮਾਇਲ ਤੇ ਕਈ ਹਜ਼ਾਰ ਮੁਜਾਹਿਦੀਨਾਂ ਦੇ ਕਤਲ ਹੋਏ। ਖਾਲਸੇ ਦਾ ਨੁਕਸਾਨ ਵੀ ਕਾਫੀ ਸੀ। ਇਸ ਦੇ ਪਿੱਛੋਂ ਸੰਨ 1832 ਈਸਵੀ ਤੇ 1833 ਈਸਵੀ ਵਿੱਚ ਮੁੜ ਚੜ੍ਹਾਈਆਂ ਕਰਨੀਆਂ ਪਈਆਂ। ਮੁੱਕਦੀ ਗੱਲ ਇਹ ਹੈ ਕਿ ਇਲਾਕਾ ਪਸ਼ਾਵਰ ਦੀ ਹਕੂਮਤ ਇਹਨਾਂ ਮੁਸਲਮਾਨ ਹੁਕਮਰਾਨਾਂ ਦੇ ਰਾਹੀਂ ਕਰਨ ਦਾ ਪੂਰੇ 16 ਆਨੇ ਤੇ ਪਛਤਾਵੇ ਦਾ ਸਿੱਟਾ ਇਹ ਸੀ ਕਿ ਲਗਭਗ 16 ਹੀ ਵਾਰੀ ਸਰਹੱਦ ਪਰ ਖਾਲਸੇ ਨੂੰ ਲਾਮਬੰਦੀ ਕਰਨੀ ਪਈ, ਜਿਸ ਉੱਪਰ ਬਹੁਤ ਬੜੇ ਮਾਲੀ ਖਰਚ ਤੋਂ ਛੂਟ ਹਜ਼ਾਰਾਂ ਰੱਬ ਦੇ ਬੰਦਿਆਂ ਦੀਆਂ ਜਾਨਾਂ ਵਿਅਰਥ ਗਈਆਂ। ਹੁਣ ਇਸ ਤਰ੍ਹਾਂ ਰੋਜ਼-ਰੋਜ਼ ਦੀਆਂ ਚੜ੍ਹਾਈਆਂ ਤੇ ਖੂਨ ਖਰਾਬਿਆਂ ਤੇ ਲੱਖਾਂ ਰੁਪਇਆਂ ਦੇ ਅਜਾਈਂ ਖਰਚਾਂ ਤੋਂ ਸਦਾ ਲਈ ਛੁਟਕਾਰਾ ਪਾਉਣ ਲਈ ਛੇਕੜ ਇੱਕੋ ਹੀ ਰਾਹ ਬਾਕੀ ਰਹਿ ਗਿਆ ਸੀ ਕਿ ਪਸ਼ਾਵਰ ਦੇ ਇਲਾਕੇ ਨੂੰ ਖਾਲਸਾ ਰਾਜ ਨਾਲ ਮਿਲਾ ਲਿਆ ਜਾਂਦਾ। ਦੂਰ ਦ੍ਰਿਸ਼ਟ ਸਰਦਾਰ ਹਰੀ ਸਿੰਘ ਦਾ ਇਹ ਫੈਸਲਾ ਹਰ ਪਹਿਲੂ ਤੋਂ ਅਤਿ ਮੁਦੱਬਰਾਨਾ ਤੇ ਸਿਆਣਪ ਭਰਿਆ ਸੀ, ਜਿਸ ਦਾ ਪ੍ਰਤੱਖ ਸਬੂਤ ਇਹ ਸੀ ਕਿ ਸੰਨ 1934 ਤੋਂ ਲੈ ਕੇ ਸੰਨ 1949 ਈਸਵੀ ਤੱਕ, ਜਦ ਕਿ ਅੰਗਰੇਜ਼ਾਂ ਨੇ ਪਸ਼ਾਵਰ ਪਰ ਕਬਜ਼ਾ ਕੀਤਾ, ਕੇਵਲ ਦੋ ਵਾਰ ਅਫਗਾਨਾਂ ਨੇ ਪਸ਼ਾਵਰ ਪਰ ਚੜ੍ਹਾਈ ਕੀਤੀ। ਪਸ਼ਾਵਰ ਨੂੰ ਸਦਾ ਲਈ ਖਾਲਸਾ ਰਾਜ ਨਾਲ ਪੱਕੇ ਤੌਰ ਪਰ ਮਿਲਾ ਦੇਣ ਨੇ ਵੈਰੀਆਂ ਨੂੰ ਐਸਾ ਮਾਯੂਸ ਕਰ ਦਿੱਤਾ ਸੀ ਕਿ ਉਹਨਾਂ ਦੀਆਂ ਉਮੀਦਾਂ ਦੇ ਅੱਗੇ ਨੂੰ ਸਦਾ ਲਈ ਲੱਕ ਟੁੱਟ ਗਏ। ਕੀ ਖਾਲਸਾ ਕਾਬੁਲ ਨੂੰ ਨਹੀਂ ਸੀ ਫਤਿਹ ਕਰ ਸਕਦਾ? ਇਸ ਦਾ ਉੱਤਰ ਅਸੀਂ ਉਸ ਸਮੇਂ ਦੇ ਅੰਗਰੇਜ਼ੀ ਏਜੰਟ ਦੀ ਲਿਖਤ ਤੋਂ ਦਿੰਦੇ ਹਾਂ, ਜਿਸ ਦੇ ਹੁੰਦਿਆਂ ਕਿਸੇ ਹੋਰ ਸਬੂਤ ਦੀ ਲੋੜ ਬਾਕੀ ਨਹੀਂ ਰਹਿ ਜਾਂਦੀ। ਲੁਧਿਆਣੇ ਦੇ ਪੋਲੀਟੀਕਲ ਏਜੰਟ ਦੀ ਚਿੱਠੀ ਗਵਰਨਰ ਜਨਰਲ ਦੇ ਨਾਮ, ਜਿਸ ਵਿੱਚ ਇਹ ਲਿਖਤ ਮਿਲਦੀ ਹੈ, ਉਹ ਸਿੱਖ ਖੈਬਰ ਦੇ ਦਰੇ 'ਤੇ ਕਬਜ਼ਾ ਕਰਕੇ ਸਹਿਜੇ ਸਹਿਜੇ ਮਹਾਰਾਜਾ ਰਣਜੀਤ ਸਿੰਘ ਦੀ ਹਕੂਮਤ ਨੂੰ ਕਾਬੁਲ ਤੱਕ ਉਸ ਢੰਗ ਤੇ ਯੋਗਤਾ ਨਾਲ ਪਹੁੰਚਾ ਦੇਣਗੇ, ਜਿਸ ਤਰੀਕੇ ਨਾਲ ਉਹਨਾਂ ਸਿੱਖਾਂ ਕਿਲ੍ਹਾ ਅਟਕ ਪਰ ਕਬਜ਼ਾ ਕਰ ਲਿਆ ਸੀ ਆਦਿ। ਉਸ ਸਮੇਂ ਦੇ ਰਾਜਸੀ ਮਾਮਲਿਆਂ ਤੋਂ ਪੂਰੇ ਜਾਣੂ ਪੋਲੀਟੀਕਲ ਏਜੰਟ ਦੀ ਇਹੀ ਰਾਏ ਇਸ ਨੁਕਤੇ ਦਾ ਪੂਰਾ ਉੱਤਰ ਹੈ। ਇਸ ਵਿੱਚ ਜ਼ਰਾ ਜਿੰਨੀ ਵੀ ਸ਼ੁਬੇ ਦੀ ਗੁੰਜਾਇਸ਼ ਨਹੀਂ ਕਿ ਜੇ ਕਦੇ ਸਰਦਾਰ ਹਰੀ ਸਿੰਘ ਦੀ ਉਮਰ ਨੇ ਧੋਖਾ ਦੇ ਕੇ ਉਸ ਨੂੰ ਅੱਧ ਵਿਚਾਲੇ ਨਾ ਛੱਡ ਦਿੱਤਾ ਹੁੰਦਾ ਤਾਂ ਨਿਰਸੰਦੇਹ ਕਾਬਲ ਤੇ ਬਾਲਾ ਹਿਸਾਰ ਪਰ ਉਸੇ ਤਰ੍ਹਾਂ ਖਾਲਸਾਈ ਝੰਡਾ ਝੂਲ ਗਿਆ ਹੁੰਦਾ, ਜਿਸ ਤਰ੍ਹਾਂ ਅਟਕ ਤੇ ਪਿਸ਼ਾਵਰ ਦੇ ਇਤਿਹਾਸਕ ਕਿਲ੍ਹਿਆਂ ਉੱਪਰ ਅਕਾਲੀ ਨਿਸ਼ਾਨ ਝੂਲ ਰਹੇ ਸਨ। ਕੀ ਸਰਹੱਦੀ ਇਲਾਕੇ ਤੋਂ ਮਹਾਰਾਜਾ ਸਾਹਿਬ ਨੂੰ ਕੇਵਲ 45,000 ਰੁਪਏ ਆਮਦਨੀ ਹੁੰਦੀ ਸੀ? ਮਾਲੂਮ ਹੁੰਦਾ ਹੈ ਕਿ ਇਸ ਬਾਰੇ ਸਾਡੇ ਵੀਰ ਨੂੰ ਟਪਲਾ ਲੱਗਾ ਹੈ ਅਤੇ ਜਾਂ ਆਪ ਜੀ ਨੇ ਇਸ ਨੁਕਤੇ ਪਰ ਵਧੇਰੀ ਖੋਜ ਕਰਨ ਦੀ ਖੇਚਲ ਨਹੀਂ ਕੀਤੀ, ਨਹੀਂ ਤਾਂ ਇੰਨੀ ਵੱਡੀ ਭੁੱਲ ਕਿਸੇ ਤੋਂ ਕਿਸ ਤਰ੍ਹਾਂ ਹੋ ਸਕਦੀ ਹੈ। ਮਹਾਰਾਜਾ ਸਾਹਿਬ ਨੂੰ ਸੂਬਾ ਪਿਸ਼ਾਵਰ ਤੋਂ ਮੋਟੀ-ਮੋਟੀ ਆਮਦਨੀ ਇਸ ਤਰ੍ਹਾਂ ਹੁੰਦੀ ਸੀ। 12,21,000 ਰੁਪਇਆ ਆਮਦਨੀ ਮਾਲੀਆ ਤੋਂ ਇਜਾਰਾ, 90,000 ਰੁਪਇਆ ਆਮਦਨੀ ਚੌਕੀਆਤ, 36,000 ਆਮਦਨੀ ਗੁੱਜਰ ਪੁਲਾਂ ਤੇ ਬੇੜੀਆਂ ਦੇ ਠੇਕੇ ਤੋਂ, 11,000 ਰੁਪਇਆ ਆਮਦਨ ਰਾਮਰਸ ਲੂਣ ਦੇ ਠੇਕੇ ਤੋਂ, 80,000 ਆਮਦਨੀ ਮਹੱਲੇ ਮੰਡੀਆਤ ਸਭ ਤਰ੍ਹਾਂ ਦੇ ਮਸੂਲ ਤੋਂ, 44,000 ਰੁਪਇਆ ਰਸੂਮੇ ਮੋਹਰਾਨਾ ਰਜਿਸਟਰੀ ਆਦਿ ਤੋਂ, 20,000 ਰੁਪਇਆ ਆਮਦਨੀ ਮਹੱਲੇ ਆਬਕਾਰੀ ਤੋਂ, 55,000 ਰੁਪਇਆ ਮਹੱਲੇ ਨਜ਼ਰਾਨਾ ਜਾਨਸ਼ੀਨੀ ਟੈਕਸ, 10,000 ਰੁਪਇਆ ਵਜੂਹਾਤ ਮੁਕੱਰਰੀ ਆਮਦਨ। ਟੋਟਲ 15 ਲੱਖ ਜੋੜ ਆਮਦਨੀ। ਕੀ ਸਰਹੱਦੀ ਇਲਾਕੇ ਨੂੰ ਖਾਲਸਾ ਰਾਜ ਨਾਲ ਮਿਲਾਉਣਾ ਫੋਕੀ ਵਡਿਆਈ ਸੀ? ਅਫ਼ਸੋਸ ਹੈ ਕਿ ਜਿਸ ਗੱਲ ਨੂੰ ਸਾਡਾ ਵੀਰ ਫੋਕੀ ਵਡਿਆਈ ਸਮਝਦਾ ਹੈ, ਉਸ ਨੂੰ ਨਾ ਕੇਵਲ ਸਿੱਖ ਇਤਿਹਾਸਕਾਰ ਹੀ ਗੈਰ ਮਾਮੂਲੀ ਕਾਰਨਾਮਾ ਸਮਝਦੇ ਹਨ, ਬਲਕਿ ਸਾਡੇ ਹਿੰਦੂ ਤੇ ਮੁਸਲਮਾਨ ਭਾਈ ਵੀ ਇਸ ਨੂੰ ਮੋਜਜ਼ਾਨਾਨੁਮਾ ਕਾਮਯਾਬੀ ਦੱਸਦੇ ਹਨ। ਹਕੀਕਤ ਵਿੱਚ ਖਾਲਸਾ ਰਾਜ ਸਮੇਂ ਦਾ ਇਹ ਮਹਾਨ ਕਾਰਨਾਮਾ ਖਾਲਸੇ ਦੀ ਅਸਲ ਤਾਕਤ ਦਾ ਲਖਾਇਕ ਸੀ, ਜਿਸ ਨਾਲ ਪੰਥ ਦੀ ਸ਼ਾਨ ਸਾਰੇ ਸੰਸਾਰ ਉੱਪਰ ਖਿੱਲਰ ਗਈ। ਉਹ ਕੰਮ ਜਿਸ ਨੂੰ 800 ਸਾਲ ਤੱਕ ਸਾਰੇ ਪੰਜਾਬ ਤੇ ਹਿੰਦ ਦੇ ਰਾਜੇ ਮਹਾਰਾਜੇ ਆਪਣੀ ਸੰਮਿਲਿਤ ਤਾਕਤ ਨਾਲ ਨਹੀਂ ਸਨ ਕਰ ਸਕੇ, ਉਹ ਕਾਮਯਾਬੀ ਜਿਸ ਲਈ ਸ਼ਹਿਨਸ਼ਾਹ ਅਕਬਰ ਤੇ ਰਾਜਾ ਬੀਰਬਲ ਵਰਗੀਆਂ ਮਹਾਨ ਹਸਤੀਆਂ ਤਰਸਦੀਆਂ ਰਹਿ ਗਈਆਂ, ਉਸ ਨੂੰ ਇਕੱਲੇ ਖਾਲਸਾ ਫੌਜ ਨਾਲ ਸਰਦਾਰ ਹਰੀ ਸਿੰਘ ਨੇ ਸਫਲ ਕਰਕੇ ਦੱਸ ਦਿੱਤਾ। ਉਹ ਕੰਮ ਜਿਹੜਾ ਅਸੰਭਵ ਮੰਨਿਆ ਗਿਆ ਸੀ, ਖਾਲਸੇ ਨੇ ਆਪਣੀ ਅਗਾਂਹ ਵਰਿਆਮਤਾ ਨਾਲ ਸੰਭਵ ਕਰ ਦੱਸਿਆ। ਖਾਲਸਾ ਰਾਜ ਸਮੇਂ ਦੀਆਂ ਕਾਮਯਾਬੀਆਂ ਵਿੱਚੋਂ ਸਭ ਤੋਂ ਵੱਡੀ ਤੇ ਬੇਮਿਸਾਲ ਕਾਮਯਾਬੀ ਪਿਸ਼ਾਵਰ ਨੂੰ ਫਤਿਹ ਕਰਕੇ ਮੁੜ ਪੰਜਾਬ ਨਾਲ ਜੋੜਨਾ ਸੀ। ਇਸ ਕਾਮਯਾਬੀ ਦੇ ਕਾਰਨ ਖਾਲਸੇ ਦੀ ਤਾਕਤ, ਦਬਦਬਾ, ਤੇਜ ਤੇ ਪ੍ਰਤਾਪ ਨਾ ਕੇਵਲ ਏਸ਼ੀਆ ਤੱਕ ਹੀ ਮੰਨਿਆ ਗਿਆ ਸੀ, ਸਗੋਂ ਯੂਰਪ ਦੀਆਂ ਵੱਡੀਆਂ-ਵੱਡੀਆਂ ਤਾਕਤਾਂ ਮਹਾਰਾਜਾ ਰਣਜੀਤ ਸਿੰਘ ਨਾਲ ਮਿੱਤਰਤਾ ਰੱਖਣੀ ਆਪਣੇ ਲਈ ਇੱਜ਼ਤ ਸਮਝਦੀਆਂ ਸਨ। ਏਸ਼ੀਆ ਨੂੰ ਛੱਡ ਕੇ ਅਸੀਂ ਕੇਵਲ ਯੂਰਪ ਦੀਆਂ ਇੱਕ ਦੋ ਮਿਸਾਲਾਂ ਇੱਥੇ ਪੇਸ਼ ਕਰਕੇ ਇਸ ਲਿਖਤ ਨੂੰ ਬੰਦ ਕਰਦੇ ਹਾਂ। ਸੰਨ 1839 ਈਸਵੀ ਵਿੱਚ ਫਰਾਂਸ ਦੇ ਬਾਦਸ਼ਾਹ ਲੂਇਸ ਫਿਲਿਪ ਨੇ ਸ਼ੇਰੇ ਪੰਜਾਬ ਦੇ ਨਾਮ ਬੜੇ ਮਿੱਠੇ ਤੇ ਸਤਿਕਾਰ ਭਰੇ ਸ਼ਬਦਾਂ ਵਿੱਚ ਇੱਕ ਮਿੱਤਰਤਾ ਦਾ ਖ਼ਤ ਅਤੇ ਬਹੁਮੁੱਲੇ ਤੋਹਫ਼ੇ ਭੇਜੇ। ਖ਼ਤ ਵਿੱਚ ਖਾਲਸੇ ਦੀ ਜੰਗੀ ਤਾਕਤ ਦੀ ਰੱਜ ਕੇ ਮਹਿਮਾ ਕੀਤੀ ਗਈ ਸੀ ਆਦਿ। ਇਸ ਤਰ੍ਹਾਂ ਪਿੱਛੇ ਜਿਹੇ ਜ਼ਾਰ ਰੂਸ ਦੇ ਸ਼ਹਿਜ਼ਾਦਾ ਨੇ ਜਸਰੂਜ਼ ਦੀ ਰਾਹੀਂ ਮਹਾਰਾਜਾ ਸਾਹਿਬ ਨਾਲ ਮਿੱਤਰਤਾ ਤੇ ਵਪਾਰ ਆਦਿ ਦੇ ਸੰਬੰਧ ਕਾਇਮ ਕਰਨ ਲਈ ਬੜੀ ਤੀਬਰ ਇੱਛਾ ਪ੍ਰਗਟ ਕੀਤੀ ਸੀ। ਸੂਬਾ ਪਿਸ਼ਾਵਰ ਦੀ ਫਤਿਹ ਦੀ ਰਾਜਸੀ ਅਤੇ ਇਤਿਹਾਸਕ ਅਹਿਮੀਅਤ ਨੂੰ ਵਧੇਰੇ ਵਿਸਥਾਰ ਨਾਲ ਪੜ੍ਹਨਾ ਚਾਹੋ ਤਾਂ ਇਸ ਪੁਸਤਕ ਵਿੱਚੋਂ ਪਿਸ਼ਾਵਰ ਦਾ ਇਤਿਹਾਸ ਸਫ਼ਾ 156 ਪਰ ਪੜ੍ਹੋ। ਜੇ ਕਦੇ ਸਰਦਾਰ ਹਰੀ ਸਿੰਘ ਦੀਆਂ ਹੋਰ ਸਾਰੀਆਂ ਕਾਮਯਾਬੀਆਂ ਨੂੰ ਇੱਕ ਪਲ ਲਈ ਵਿਚਾਰ ਲਈ ਦੀ ਖਾਤਰ ਨਜ਼ਰੋਂ ਉਹਲੇ ਕਰ ਦਈਏ ਤਾਂ ਕੇਵਲ ਸੂਬਾ ਸਰਹੰਦ ਨੂੰ 800 ਸਾਲ ਦੇ ਉੱਪਰ ਫਤਿਹ ਕਰਕੇ ਮੁੜ ਪੰਜਾਬ ਨਾਲ ਜੋੜਨ ਦਾ ਕੇਵਲ ਇੱਕੋ ਇੱਕ ਕਾਰਨਾਮਾ ਇੰਨਾ ਮਹਾਨ ਕਰਤੱਵ ਹੈ, ਜਿਸ ਦੇ ਕਾਰਨ ਆਪ ਜੀ ਸਦੀਵੀ ਵਡਿਆਈ ਕਰਨ ਦੇ ਹੱਕਦਾਰ ਹੋ ਜਾਂਦੇ ਹਨ। ਆਪ ਦੇ ਇਸ ਅਹਿਸਾਸ ਨੂੰ ਖਾਲਸਾ ਕੌਮ ਤਾਂ ਕਦੇ ਭੁਲਾ ਹੀ ਨਹੀਂ ਸਕਦੀ, ਸਗੋਂ ਸਾਡੇ ਹਿੰਦੂ ਭਾਈਆਂ ਤੋਂ ਵੀ ਇਨਸਾਫ ਮੰਗ ਕਰਦਾ ਹੈ ਕਿ ਉਹ ਵੀ ਇਸ ਪਰ ਜਿੰਨਾ ਵੱਧ ਫਕਰ ਕਰਨ ਥੋੜ੍ਹਾ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।